ਇਹ ਟ੍ਰੇਨ ਤੇ ਕਿਹ ਲੱਗਦੇ ਆ ਤੁਹਾਡਾ ਜੀ ਮੇਰਾ ਛੋਟਾ ਪੁੱਲਾ ਹੀ ਤੇ ਆਕ ਨਿੰਦੇ ਨਹੀਂ ਇੱਥੇ ਕਿਹ ਪੱਟੇ ਲੈਣ ਆਇਆ ਕਿਸੇ ਬੰਦੇ ਦੇ ਨਾਲ ਤੇ ਉਹ ਦੂਜਾ ਬੰਦਾ ਕਿਤੇ ਡੁੱਬ ਗਿਆ ਉਹਨੂੰ ਫੜਨ ਲੱਗਾ ਆਖਿਆ ਵੀ ਸਹੀ ਉਹਨੂੰ ਕਿ ਨਾ ਤੂੰ ਨਾ ਪੜ ਤੂੰ ਇੱਥੇ ਡਿੱਗ ਪੈਣਾ ਹੀ ਉਮੀਦਿਆ ਮੈਂਦਿਆ ਉਹਦੀ ਪਾਹ ਫੜ ਦੱਪੜਦਾ ਉਹ ਵੀ ਨਾਲ ਹੀ ਗਿਆ ਤੇ ਮੜ ਕੇ ਦੱਬਾਈ ਨਹੀਂ ਵਿੱਚੋਂ ਕੀ ਨਾਮ ਕੀ ਸੀ ਉਹ ਤਾਂ ਗੁਰਦੀਪ ਸਿੰਘ ਜਿਨ੍ਹਾਂ ਨੇ ਪਛਾਣ ਦੀ ਕੋਸ਼ਿਸ਼ ਕੀਤੀ ਹਾਂਜੀ ਉਹਨੂੰ ਫਾੜ ਕੇ ਬਣ ਲੱਗਾ ਦਿਲ ਵੀ ਲੈ ਨਾ ਫਾੜ ਪਾਣੀ ਡੁੰਗਲ ਨਾ ਜਾ ਇੱਕ ਇੱਕ ਹੀ ਚਾਰ ਪ੍ਰਾਹ ਹੋਣੇ ਕਿ ਰਸਮ ਹੋ ਗਈ ਕੱਲਾ ਕੱਲਾ ਹੀ ਇਹਦੇ ਵਾਲੀ ਵਿੰਦੇ ਆ ਹਮ ਦੇ ਜਾਂਦੇ ਪ੍ਰਸ਼ਾਸਨ ਤੋਂ ਕੀ ਮੰਗ ਕਰੀਏ ਇਹ ਕਿ ਮੈਂ ਪ੍ਰਾਹ ਦੀ ਵਿੱਚੋਂ ਨਾ ਗਰੀਬੀ ਦੀ ਭਲੇ ਉਹਨਾਂ ਨੂੰ ਪੜਾਇਆ ਜਿਹੜਾ ਕੀ ਪੜਾਇਆ ਇਹਨਾਂ ਦਾ ਕੋਈ ਸੱਚਾ ਵਿਚਾਰ ਨਹੀਂ ਅੱਗੇ ਚਾਰ ਭਰਾ ਮਰ ਗਏ ਉਹ ਜੜ ਗਏ ਪਾਹ ਲਾ ਲਾ ਕੇ ਉਹਨਾਂ ਤੇ ਨਹੀਂ ਕਿਨਾਂ ਥੋੜਾ ਬੜਾ ਇਹਨਾਂ ਦਾ ਸਹਾਇਤਾ ਕਰੋ ਸਾਰੀ ਜੜੀ ਹੈ ਮੇਰਾ ਨਾਮ ਗੁਰਮਖ ਸਿੰਘ ਹੈ ਪਿੰਡ ਦਾ ਨਾਮ ਨਿੱਕਾ ਚੌੜਾ ਹੈ ਮਕੰਦਪੁਰ ਮਾਮਾ ਜੀ ਮੇਰੇ ਨਾਨਕੇ ਨੇ ਉਹਨੇ ਇੱਕ ਬੰਦਾ ਕਹਿੰਦੇ ਪਹਿਲਾਂ ਕਿਨੇ ਡੱਬੇ ਬਚਾਉਣ ਕੇ ਆ ਨੂੰ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਹੀ ਕਹਿੰਦੇ ਵੀ ਨਾਜ ਨਹੀਂ ਕਰ ਗਿਆ ਤੇ ਮਗਰੋਂ ਰੱਸੀਆਂ 'ਚ ਫੜੀਏ ਬੈਠੇ ਸੀ ਨਾਮ ਸੀ ਤੁਹਾਡੇ ਮਾਮਾ ਜੀ ਦਾ ਕੀ ਨਾਮ ਐਂਗਰਦੀਪ ਸਿੰਘ ਇਹ ਪਿੰਡ ਮਕੰਨਪੁਰ ਮਕੰਨਪੁਰ ਹਾਂਜੀ ਸੋ ਇਹ ਬਚਾਉਣ ਵਾਸਤੇ ਗਏ ਸੀ ਇਹਨਾਂ ਦੇ ਹਾਂਜੀ ਬਚਾਉਣ ਵਾਸਤੇ ਉਮਰ ਕਿੰਨੀ ਕਰਨ ਸੀ ਲੱਗੋ ਉਮਰ ਇਹ ਲਾਲੋ ਚ 45 ਰਹੀਆਂ ਚੱਲੀ ਏ ਰਕਸਤਾਲੀ ਦੇ ਕਰੀਬ ਹੈ ਜੀ ਤੇ ਇਹ ਇੱਥੇ ਕੀ ਆਪਣੇ ਖੇਤਾਂ ਕੋਲ ਜ਼ਾਇਦੇ ਸੀ ਆ ਖੇਤ ਇਹਨਾਂ ਦੇ ਅਗਲੇ ਬੰਨੇ ਨੇ ਇੱਥੇ ਕੋਈ ਲਾਇਓ ਪਿੱਛੋਂ ਕਿਰੇ ਬੰਦਾ ਕੋ ਡੱਬਿਆ ਹੋਇਆਗਾ ਪਹਿਲਾਂ ਉਹਦੇ ਚੱਕਰ ਜੇ ਵਿੰਦੇ ਬੰਨੇ ਬਚਾਉਣ ਦੇ ਮਕੰਨਪੁਰ ਲਾਗੇ ਕਰਕੇ ਵੇਖ ਕੇ ਸੁਣ ਕੇ ਆ ਗਿਆ ਨਾ ਮਗਰ ਪਤਾ ਨਹੀਂ ਹਾਂਜੀ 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 ਵੇਖ ਕੇ ਜੀ ਪਾਣਾ ਕੋ ਨੂੰ ਬਚਾਉਣਾ ਉਹ ਆਪਣੀ ਜਾਨ ਨੂੰ ਆ ਬਿਠਾ ਜੀ ਜਾਨ ਨੂੰ ਆਗਦੇ ਉਹ ਤੇ ਆਪਣਾ ਬਚਾਉਂਦਾ ਹੀ ਲ ਇਹ ਕਿਰਿਆ ਵੀ ਨਾ ਸੁ ਕੀ ਘਟਣਾ ਹੈ ਜੀ ਨਾਮ ਭਾਈ ਉਹ ਬਈ ਉਧਰ ਘਟਨੀ ਫੈਸਲੇ ਹਾਜੀ ਭਾਜੀ ਕੀ ਘਟਨਾ ਹੋਈ ਹੈ ਜੀ ਮੈਂ ਅਜਾ ਥਾਣਾ ਹਾਜ਼ਰੀ ਹੈ ਸੇ ਬਲੁੰਦਰ ਸਿੰਘ ਥਾਣਾ ਸਦਰ ਚ ਉੱਥੇ 112 ਤੇ ਫੋਨ ਆਇਆ ਹੋਇਆ ਵੀ ਇੱਥੇ ਕੋਈ ਅੜੀ ਵਾਲ ਨਹਿਰ ਤੇ ਲਾਗੇ ਨਾ ਕੋਈ ਇੱਕ ਆਪਣਾ ਨੌਜਵਾਨ ਹੈ ਪਈ ਪੜੀ ਆ ਉਹਨੇ ਅਗਲੇ ਬਨੇ ਜਾ ਰਿਹਾ ਸੀਗਾ ਬਲਾ ਰੱਖਿਆ ਸੀਗਾ ਤੇ ਪਾਣੀ ਡੂੰਗਾ ਸੀ ਪੈਰ ਤਰਫ ਕੋਈ ਗਾ ਤੇ ਸਾਡੇ ਡੈਕ ਤੇ ਵੀ ਹੋਰੀ ਜਰੀ ਅਜੇ ਤੱਕ ਡੈਡ ਬਾਰਟੀ ਨਹੀਂ ਲੱਭ ਰਹੀ ਕਿੰਨੇ ਜਾਣੇ ਸੀ ਟੋਟਲ ਜਿਹੜੇ ਉਹਨੂੰ ਲੱਭਣ ਵਾਸਤੇ ਇੱਕ ਹੋਰ ਸੀਗਾ ਜਰਾ ਹੋਰ ਥੋੜਾ ਬਹੁਤਾ ਪਿੰਡ ਦੇ ਲੋਕ ਕਹਿੰਦੇ ਆ ਵੀ ਪੈਸਾ ਕੀ ਲੱਗਾ ਸੀ ਉਹ ਆਂਦਾ ਮੈਂ ਲੱਭਦਾ ਵਾਂ ਉਹ ਲੱਗਾ ਲੱਭਣ ਉਹ ਵੀ ਵਿੱਚ ਥੋੜੀ ਵੀ ਜਰੀ ਉਹ ਵੀ ਵਿੱਚ ਡਿੱਗ ਪਿਆ ਵਾ ਉਹ ਵੀ ਨਹੀਂ ਕਾ ਲੱਭ ਰਿਆ ਸੋ ਜਿਹੜੇ ਸ਼ਖਸ ਡਿੱਗੇ ਉਹਨਾਂ ਦਾ ਨਾਮ ਕੀ ਹੈ ਤੇ ਪਿੰਡ ਕਿਹੜਾ ਉਹਨਾਂ ਦਾ ਜਰਾ ਪਹਿਲਾਂ ਡਿੱਗਾ ਉਹਦਾ ਨਾਮ ਹੈ ਗੁਰਦੀਪ ਸਿੰਘ ਪੁੱਤਰ ਗਲਜਾਰ ਸਿੰਘ ਉਮਰ ਕਿਤੇ ਹੈਗੀ ਆ ਕੋਈ 45 40 ਸਾਲ ਜੀ ਪਿੰਡ ਵਾਸੀ ਹੈਗਾ ਮਕੰਦਪੁਰ ਦਾ ਦੂਜਾ ਜਰਾਂ ਨੂੰ ਲੱਭਣ ਲੱਗਾ ਸੀ ਔਰ ਉਹਨਾ ਵੀਰੂ ਮਸੀ ਆ ਪੁੱਤਰ ਬਾਉ ਮਸੀ ਆ ਉਹਦੀ ਉਮਰ ਇੰਨੀ ਕੀ ਆ ਇਹ ਪਿੰਡ ਹੈਗਾ ਵਾ ਆਪਣੇ ਜੱਗੂ ਚੱਗੂ ਵਾਲ ਦਾ ਚੱਗੂ ਆ ਸੋ ਇਹ ਕਿਹੜਾ ਏਰੀਆ ਜਿਹੜਾ ਪੈਂਦਾ ਕਿ ਏਰੀਆ ਹੈ ਜੀ ਚਾਹ ਰੋ ਸਾਨੂੰ ਕਦੇ ਨਹੀਂ ਹੋਣ ਦਿਆ ਵੀ ਇਹ ਕੋਈ ਕਹਿੰਦਾ ਤਰਾਂਗੜੇ ਚ ਪੈਂਦਾ ਕੋਈ ਕਹਿੰਦਾ ਸਦਰ ਚ ਜਰਾ ਵੀ ਹੋਏ ਕੋਈ ਕਹਿੰਦਾ ਆਪਰੇਸ਼ਨ ਤਾਂ ਸਾਂਝਾ ਹੀ ਆ ਪੁਲਿਸ ਦਾ ਨਹੀਂ ਇਹ ਨਹਿਰ ਆ ਜਾਂ ਕੀ ਹੈਗਾ ਇਹਦੇ ਬਾਰੇ ਕੁਝ ਪਤਾ ਲੱਗ ਪਿਆ ਇਹਨਾਂ ਨੇ ਕੋਈ ਟ੍ਰੇਨ ਨਹੀਂ ਜਾ ਰਹੀ ਹੈ ਜੇ ਨਹੀਂ ਪਰ ਕਲਨੌਰ ਸੈਨੋਂ ਨਿਕਲ ਜਾਂਦੀ ਹੈ ਗਰਦਾਸਪੁਰੋਂ ਸੈਟ ਤੋਂ ਹੁੰਦੀ ਹੈ ਇਧਰੋਂ ਬਾਰਡਰ ਵੱਲੋਂ ਠੀਕ ਹੈ ਜੀ ਤੇ ਗਾਂ ਕਲਨੌਰੋਂ ਨਿਕਲ ਜਾਂਦੀ ਹੈ ਵਿੱਚ ਵਿੱਚ ਕੋਈ ਟੀਮ ਬੁਲਾਈ ਗਈ ਹੈ ਕੋਈ ਗੋਤਾਖਰ ਜਾਂ ਕੋਈ ਟੀਮ ਦੇ ਇਕੱਠੇ ਹੋਏ ਆ ਵੇਖਣ ਦੇ ਹੂੰ ਤੇ ਇਹ ਤਾਂ ਵੀ ਰਹੇ ਆ ਪਿਕੋਤਾ ਘਰ ਲੱਭਣ ਡੇ ਆ ਕੋਈ ਤੇ ਅੱਲਾ ਲੈ ਤੱਕ ਤੇ ਕੋਈ ਘੋਤਾ ਘਰ ਦਾ ਕੋਈ ਪ੍ਰਬੰਧ ਨਹੀਂ ਹੋਇਆ ਪਿੰਡ ਵਾਸੀਆਂ ਨੂੰ ਕਹਿਣ ਡੇ ਆ ਕਿ ਕੋਈ ਲਿਆਓ ਕੋਈ ਜਰਾ ਕਰਾ ਹੁੰਦਾ ਉਹਦੇ ਵਿੱਚ ਬਹਿ ਕੇ ਵੀ ਡੈਡ ਬਾਡੀ ਜਾਂ ਫਿਰ ਗਾਣਾ ਨਿਕਲ ਜਾਏ ਤੇ ਮੌਕੇ ਤੇ ਲੁੱਤੀ ਜਾਏ